ਹੁਣ ਇਹ ਗੱਲ ਮੈਂ ਕਹਿ ਦਿਆਂ ਥੋੜ੍ਹੀ ਜਿਹੀ ਝੱਲ ਲਿਓ। ਇਦਾਂ ਦੇ 5-7 CCTV ਕੈਮਰੇ ਪਿੰਡੋ ਪਿੰਡੀ ਹਰ ਨੁੱਕਰ 'ਚ ਲੱਗੇ ਹੁੰਦੇ ਆ। ਭਲਾ ਕਿਹੜੇ CCTV ਕੈਮਰੇ ਕਿਹੜੇ ਭਲਾ? ਉਹ ਕੰਧ ਵਾਲੇ ਨਹੀਂ, ਵਿਹਲੜ ਪਾਰਟੀ, ਜਿਨ੍ਹਾਂ ਨੂੰ ਕੋਈ ਕੰਮ ਨਹੀਂ। ਉਹ ਗਰਮੀਆਂ 'ਚ ਕੱਛਾ ਬਨੈਣ ਪਾ ਕੇ ਬੈਠੇ ਤੁਹਾਨੂੰ ਦਿਖਣਗੇ ਤੇ ਸਿਆਲ 'ਚ ਲੋਈ ਦੀ ਬੁੱਕਲ ਮਾਰ ਕੇ ਬਹਿਣਗੇ। ਮੁੱਢੀ ਉਹਨਾਂ ਧਖਾ ਲੈਣੀ ਆ, ਕੌਣ ਕਿੱਧਰ ਗਿਆ, ਕਿੰਨੇ ਵਜੇ ਗਿਆ, ਕਿਹਦੀ ਕੁੜੀ ਗਈ ਆ, ਕਿਹਦੀ ਨੂੰਹ ਗਈ ਆ, ਕਿਹਦੀ ਮਾਂ ਗਈ ਆ, ਕਿੱਧਰੋਂ ਆਈ। ਇਹ ਇਕੱਲੀਆਂ ਬੰਦਿਆਂ ਦੇ ਨਹੀਂ, ਮਾਈਆਂ ਨੂੰ ਵੀ ਆਦਤ ਹੁੰਦੀ ਆ, ਉਹਨਾਂ ਟਾਈਮ ਨਾਲ ਝਾੜੂ ਪੋਚਾ ਕਰਕੇ ਮੁੜ ਕੇ ਬੂਹੇ 'ਚ ਬਹਿ ਜਾਣਾ ਕਿ ਕਿਹੜੀ ਕਿੱਧਰ ਨੂੰ ਗਈ ਆ। ਅੱਛਾ, ਕੱਲ੍ਹ ਵੀ ਗਈ ਸੀ ਇਹ ਤੇ। ਉਹਨੂੰ ਆਪਣੇ ਘਰ ਦੀ ਕੋਈ ਖਬਰ ਨਹੀਂ। ਆਪਣਾ ਪੁੱਤ ਭਾਵੇਂ ਚਿੱਟਾ ਪੀ ਪੀ ਮਰ ਚੱਲਿਆ ਹੋਵੇ, ਦੂਜੇ ਦਾ ਪੁੱਤ ਬਹੁਤਾ ਹੀ ਵਧੀਆ, ਉਹਨੂੰ ਉਹ ਵੇਖ ਵੇਖ ਕੇ ਸਾੜਾ ਪਈ ਜਾਂਦਾ ਵਾ। ਆਪਣੀ ਨੂੰਹ ਭਾਵੇਂ ਪਾਣੀ ਦਾ ਗਲਾਸ ਨਾ ਪੁੱਛਦੀ ਹੋਵੇ, ਦੂਜੇ ਦੀ ਨੂੰਹ ਰੱਬ ਵਰਗੂ ਪੂਜਦੀ ਆਪਣੇ ਵੱਡਿਆਂ ਨੂੰ, ਉਹ ਉਹੋ ਹੀ ਚੀਜ਼ ਵੇਖ ਵੇਖ ਕੇ ਮਰੀ ਜਾਂਦਾ। ਇਹ ਹੁੰਦਾ ਵਾ CCTV camera ਮਹਿਕਮਾ। ਹੁਣ ਤੇ ਸੱਥਾਂ ਵੀ ਸਰਪੰਚਾਂ ਨੇ ਬੜੀਆਂ ਸਵਾਰਤੀਆਂ, ਮਗਰ ਬੈਂਚ ਡੱਠਾ ਹੁੰਦਾ ਵਾ, ਉਹਦੇ ਤੇ ਸਰਪੰਚ ਦਾ ਨਾਂ ਲਿਖਿਆ ਹੁੰਦਾ, ਉਹਦੇ ਤੇ CCTV camera ਬੈਠਾ ਹੁੰਦਾ। ਇਦਾਂ ਹੀ ਆ ਨਾ? ਪਿੰਡਾਂ 'ਚ ਅੱਗੇ ਉਹਨਾਂ ਅੱਡੇ ਬਣਾਏ ਸੀ ਮਾਈਆਂ ਵਾਸਤੇ ਵੀ ਇੱਥੇ ਰਿਕਸ਼ਾ ਆਉਂਦਾ ਵਾ, ਇੱਥੇ ਬੱਸ ਆਉਂਦੀ ਆ, ਇੱਥੇ ਆਟੋ 3 ਵੀਲਰ ਖਲੋਂਦਾ। ਉਹ ਜਿਉਂ-ਜਿਉਂ ਤੁਸੀਂ ਥਾਂ ਵਧਾਈ ਜਾਂਦੇ ਜੋ, ਕੈਮਰੇ ਵਧਦੇ ਜਾਂਦੇ, ਮਾਈਆਂ ਵਿਚਾਰੀਆਂ ਧੁੱਪੇ ਖਲੋਤੀਆਂ ਹੁੰਦੀਆਂ ਮੀਂਹ 'ਚ। ਸਾਡੇ ਪਿੰਡ ਵੀ ਇਦਾਂ ਹੀ ਆ। ਉਹਨਾਂ ਇੱਕ ਥੜਾ ਬਣਾਇਆ, ਉਹਨਾਂ ਉਹ ਵੀ ਮੱਲ ਲਿਆ। ਦੂਜਾ ਥੜਾ ਬਣਾਇਆ, ਉਹਨਾਂ ਉਹ ਵੀ ਮੱਲ ਲਿਆ। ਤੀਜਾ ਥੜਾ ਬਣਾਇਆ, ਉਹਨਾਂ ਉਹ ਵੀ ਮੱਲ ਲਿਆ। ਤੇ ਮਾਈਆਂ ਫੇਰ ਸਬਜ਼ੀ ਵਾਲੀ ਦੁਕਾਨ ਲਾਗੇ ਖਲੋਤੀਆਂ, ਰਿਕਸ਼ਾ ਉਡੀਕਣ ਡਈਆਂ। ਮੈਂ ਕਿਹਾ ਉਹ ਤੇ ਬਹਿਣ ਜੋਗੀਆਂ ਨਹੀਂ ਰਹੀਆਂ। ਇਹ ਨਜ਼ਾਰੇ ਵਿਹਲੜ ਪਾਰਟੀ ਨੂੰ ਵਾਹਵਾ ਹੀ ਲੱਗ ਗਏ ਆ। ਇਹ ਪਿੰਡੋਂ ਪਿੰਡੀ ਲੱਗੇ ਕੈਮਰੇ ਹਰ ਥਾਂ। ਕਿਸੇ ਦੀ ਜ਼ਿੰਦਗੀ 'ਚ ਝਾਕਣਾ, ਮੈਨੂੰ ਕਿਹਨੇ ਅਥਾਰਟੀ ਦਿੱਤੀ? ਮੈਂ ਕਿਸੇ ਦੇ ਕੱਪੜਿਆਂ ਤੋਂ ਕਿਉਂ ਕਿਸੇ ਨੂੰ ਜੱਜਮੈਂਟ ਦਿਆਂ? ਇਹ ਤੇ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ, ਕਿਸੇ ਨਾਲ ਰਹੀਏ ਤੇ ਪਤਾ ਲੱਗਦਾ ਅੰਦਰ ਦੀਆਂ ਕਰਤੂਤਾਂ ਕੀ। ਕੱਪੜੇ ਤੇ ਅਸੀਂ ਬੜੇ ਸੋਹਣੇ ਪਾਏ ਆ, ਸਾਡੇ ਨਾਲ ਰਹੋਗੇ ਤੇ ਸਾਡੀਆਂ ਕਮੀਆਂ ਦਾ ਪਤਾ ਲੱਗੂ ਨਾ। ਅਸੀਂ ਕੱਪੜੇ ਵੇਖ ਵੇਖ ਕੇ ਜੱਜਮੈਂਟ ਦੇਈ ਜਾਂਦੇ ਵੀ ਇਦਾਂ ਦਾ ਹੀ, ਇਦਾਂ ਦਾ ਹੀ, ਇਦਾਂ ਦਾ, ਇਦਾਂ ਦਾ ਕੁਝ ਨਹੀਂ।